ਸਮਾਣਾ ਸਦਰ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੇ ਡੇਢ ਸੌ ਲੀਟਰ ਲਾਹਨ ਬਰਾਮਦ ਹੋਈ ਹੈ। ਉਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ। ਮੈਡੀਕਲ ਜਾਂਚ ਕਰਾ ਕੇ ਪੁਲਿਸ ਉਸ ਨੂੰ ਸਮਾਣਾ ਅਦਾਲਤ 'ਚ ਪੇਸ਼ ਕਰੇਗੀ। ਇਸ ਦੇ ਬਾਰੇ ਜਾਣਕਾਰੀ ਪੁਲਿਸ ਅਧਿਕਾਰੀ ਪਰਮਜੀਤ ਸਿੰਘ ਵੱਲੋਂ ਦਿੱਤੀ ਗਈ। ਜਦ ਕਥਿਤ ਮੁਲਜ਼ਮ ਨਾਲ ਗੱਲਬਾਤ ਕੀਤੀ ਗਈ, ਇਸ ਤੇ ਆਰੋਪ ਲੱਗਿਆ ਹੈ, ਤਾਂ ਉਸਨੇ ਕਿਹਾ ਕਿ ਮੇਰੇ ਮੈਂ ਪਹਿਲੇ ਸ਼ਰਾਬ ਕੱਢਦਾ ਥਾ, ਲੇਕਿਨ ਹੁਣ ਮੈਨੂੰ ਨਹੀਂ ਪਤਾ। ਉਸਨੇ ਕੋਈ ਸਹੀ ਜਾਣਕਾਰੀ ਨਹੀਂ ਦਿੱਤੀ।
ਇਹ ਦੋਸ਼ੀ ਪਿੰਡ ਹਰਪਾਲ ਸਿੰਘ ਪੁੱਤਰ ਸੰਤੋਖ ਵਾਸੀ ਮਰੋੜੀ, ਜੋ ਸ਼ਰਾਬ ਖਰੀਦਣ ਤੇ ਵੇਚਣ ਦਾ ਆਦੀ ਹੈ, ਜਿਸ ਨੂੰ ਕੱਲ੍ਹ ਨੂੰ ਇਹਦੇ ਪਾਸੋਂ ਇੱਕ ਸੌ ਡੇਢ ਸੌ ਲੀਟਰ ਲਾਹਣ ਬਰਾਮਦ ਕਰਾਈ ਹੈ। ਬਰਾਮਦ ਕਰਕੇ ਮੁਕੱਦਮਾ ਦਰਜ ਸੰਤਾਲੀ ਨੰਬਰ ਕੀਤਾ, ਜਿਸ ਨੂੰ ਅੱਜ ਮੈਡੀਕਲ ਕਰਾ ਰਹੇ ਹਾਂ।
ਕੋਰਟ ਪੇਸ਼ ਕਰਤਾ।
ਮੈਡੀਕਲ ਕਰਾਉਣ ਤੋਂ ਬਾਅਦ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
ਪੁਰਸ਼ੋਤਮ ਕੌਸ਼ਿਕ, Samana News.